ਕੋਈ ਪ੍ਰੈਸ ਨਾਂ ਦਾ ਜੋੜਿਆ ਹੋਇਆ ਇਹਨਾਂ ਨੇ ਤੁਸੀਂ ਬਹੁਤ ਸਾਰੇ ਸ਼ਹਿਰ ਵਾਲੇ ਜਿਹੜੇ ਜਾਣਦੇ ਚੰਗੇ ਬੰਦਿਆਂ ਨੂੰ ਹਰੇਕ ਚੰਗੇ ਫੰਕਸ਼ਨਾਂ ਚ ਆਉਂਦੇ ਜਾਂਦੇ ਇਹਨਾਂ ਨੂੰ ਪਤਾ 바 ਵੀ ਕਿਹੜੇ ਕਿਹੜੇ ਬੰਦੇ ਜਿਹੜੇ ਆ ਆਪਣੀ ਇੱਜ਼ਤ ਦੀ ਖਾਤਰ ਜਿਹੜੇ ਆ ਆਪਣਾ ਪੈਸੇ ਨੂੰ ਕੁਝ ਨਹੀਂ ਸਮਝਦੇ ਇਤ ਨੂੰ ਆਪਣੇ ਵੱਡੀ ਸਮਝਦੇ ਆ ਸਰ ਇੰਨਾਂ ਲਾਗੋਟਲ ਵੀ ਕਰਾਇ ਤੇ ਲਿੱਤੇ ਹੋਏ ਸੀ ਇੱਦਾਂ ਦੀ ਗੱਲ ਸਾਹਮਣੇ ਆਈ ਹਾਂਜੀ ਜੀ ਇਸ ਤਰ੍ਹਾਂ ਜੀ ਇਹਨਾਂ ਨੇ ਬਹੁਤ ਹੋਰ ਵੀ ਕਈ ਗੱਲਾਂ ਨੇ ਤਫ਼ਤੀਸ਼ ਜਿਹੜੀਆਂ ਸਾਡਾ ਤਫ਼ਤੀਸ਼ ਦਾ ਪਾਰਟ ਆ ਜਿਹਨੂੰ ਅਜੇ ਹੋਣਾ ਹੀ ਅਸੀਂ ਡਿਸਕਲੋਜ਼ ਨਹੀਂ ਕਰਾਂਗੇ ਬਹੁਤ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਜਿਨ੍ਹਾਂ ਨੂੰ ਉੱਥੇ ਕਾਲ ਕਰਦੇ ਸੀ ਕਿਸੇ ਦੇ ਘਰ ਚਲ ਜਾਂਦੇ ਸੀ ਘਰ ਚਲ ਜਾਂਦੀਆਂ ਸੀ ਲੜਕੀਆਂ ਮੁੜ ਕੇ ਉੱਥੇ ਦੂਜੇ এজੰਟ ਮਗਰੋਂ ਤਿੰਨ ਚਾਰ ਜਣੇ ਮਗਰ ਚਲ ਜਾਂਦੇ ਸੀ ਜਾ ਕੇ ਕਹਿੰਦੇ ਤੁਹਾਨੂੰ ਅੰਦਰ ਕੁੜੀਆਂ ਬਾੜੀਆਂ ਨੇ ਉਹ ਬੰਦਾ ਕਹਿੰਦਾ ਨਹੀਂ ਮੈਂ ਦਵਾੜੀਆਂ ਕਿਨੇ ਆ ਦੇਖੋ ਕੁੜੀਆਂ ਟੜਕੋ ਉਹ ਫਿਰ ਰੋਲਾ ਪੋਲਾ ਪੈਂਦੀਆਂ ਸੀ ਯਾ ਆਇਆ ਜੀ ਮੈਨੂੰ ਬੁਲਾਇਆ ਸੀ ਜੀ ਘਰ ਇਹਨਾਂ ਨੇ ਮੈਨੂੰ ਆ ਕਰਨ ਲੱਗਾ ਸੀ ਮੈਨੂੰ ਇਹ ਕਰ ਲੱਗਾ ਸੀ ਇਹਨਾਂ ਨੂੰ ਪਤਾ ਸੀ ਵੀ ਇੱਥੇ ਇਹਨਾਂ ਮਕਾਨਾਂ ਦੇ ਵਿੱਚ ਇਕੱਲਾ ਬੰਦਾ ਰਹਿੰਦਾ ਦੋ ਰਹਿੰਦੇ ਨੇ ਕਿ ਲੇਡੀਜ਼ ਇੱਥੇ ਨਹੀਂ ਦੇਦੀਆਂ ਉਹਨਾਂ ਨੂੰ ਜਾ ਕੇ ਉੱਥੇ ਵੀ ਉਹਨਾਂ ਨੂੰ ਬ੍ਰੈਕਮੇਰ ਕਰਕੇ ਉਹਨਾਂ ਕੋ ਪੈਸੇ ਮਸੂਲੀਤੇ ਸ਼ਹਿਰ ਦੇ ਵਿੱਚ ਇੱਕ ਗੱਲ ਚ ਬੜੀ ਚਰਚਾ ਦੇ ਵਿੱਚ ਸੀ ਵੀ ਇੱਕ ਗਰੋਹ ਬਣਿਆ ਵਾ ਜਿਹੜਾ ਆਪਣੇ ਆਪ ਨੂੰ ਸ਼ਿਵ ਸੈਨਾ ਦਾ ਲੀਡਰ ਦੱਸਦਾ ਆਪਣੇ ਆਪ ਨੂੰ ਪ੍ਰੈਸ ਦੇ ਨਮਾਇंदे ਦੱਸਦੇ ਆ ਤੇ ਉਹ ਸ਼ਹਿਰ ਦੇ ਜਿਹੜੇ ਇਜਾਦਾਰ ਲੋਕ ਨੇ ਜਿਨ੍ਹਾਂ ਦੇ ਕੋਲ ਚਾਰ ਪੈਸੇ ਵੀ ਨਹੀਂ ਉਹਨਾਂ ਨੂੰ ਲੜਕੀਆਂ ਦਾ ਵੀਡੀਓ ਬਣਾ ਕੇ ਮੂੰਹ ਬੰਨ ਕੇ ਉਹਨਾਂ ਨੂੰ ਭੇਜ ਕੇ ਉਹਨਾਂ ਕਰਕੇ ਵੇਖੋ ਜੀ ਆ ਕੁੜੀ ਸਾਨੂੰ ਪ੍ਰੈਸ ਬਾਈਟ ਦੇ ਰਹੀ ਆ ਇਹ ਤੁਸਾਂ ਦਾ ਨਾ ਇਹ ਕੀਤਾ ਤੁਸੀਂ ਉਹਦਾਂ ਉਹ ਕੀਤਾ ਉਹਨੂੰ ਬਲੈਕਮੇਲਿੰਗ ਕਰਕੇ ਤੇ ਜੇ ਜੀ ਉਹ ਬੰਦਾ ਕਹਿੰਦਾ ਯਾਰ ਇਹੋ ਜੀ ਗੱਲ ਨਹੀਂ ਹੋਈ ਉਹ ਕਹਿੰਦੇ ਨਹੀਂ ਜੀ ਨਹੀਂ ਤੁਸੀਂ ਉਹ ਆਏ ਤੇ ਕੁੜੀ ਰੌਲਾ ਪਾ ਰਹੀ ਹੈ ਤੁਹਾਡਾ ਨਾਂ ਲੈ ਰਹੀ ਆ ਤੁਸੀਂ ਕਿਨੂ ਕਿਨੂ ਸਫਾਈ ਦਿਓਗੇ ਉਹਦੇ ਕੋ ਬਲੈਕਮੇਲਿੰਗ ਕਰਕੇ ਉਹਦੇ ਕੋ ਉਹਦੇ ਕੋ ਚੀਟਿੰਗ ਕਰਕੇ ਉਹਦੇ ਕੋਲੋਂ ਪੈਸੇ ਜਿਹੜੇ ਆ ਲੈਂਦੇ ਸੀ ਇਹ ਸਬੰਧੀ ਕੱਲਾ ਅਮਰਸਰ ਨਹੀਂ ਅਮਰਸਰ ਦੇ ਨੇੜੇ-ਨੇੜੇ ਕਈ ਪਿੰਡਾਂ ਦੇ ਰੰਦਾਸ ਏਰੀਏ ਦੇ ਕੁਝ ਮੋਤਵੇ ਆਦਮੀ ਜਿਨ੍ਹਾਂ ਨੇ ਆਪਣੀ ਇੱਜ਼ਤ ਦੀ ਖਾਤਰ ਚੁੱਪ ਕਰਕੇ ਕਿ ਆ ਕੇ ਪੈਸਾ ਲੈ ਲਓ ਜਾਂ ਤੁਹਾਡੀ ਕੋਈ ਇੱਜ਼ਤ ਨਹੀਂ ਕਿਨੂੰ-ਕਿਨੂੰ ਸਫਾਈ ਦੇਵਾਂਗੇ ਇਸ ਤਰ੍ਹਾਂ ਦੀ ਚਲਦੇ ਆ ਚਲਦੇ ਆ ਇਹਨਾਂ ਨੇ ਇੱਕ ਗੁਰੂ ਘਰ ਦੇ ਸਿੰਘ ਨੂੰ ਜੋ ਜੁਝਾਰ ਸਿੰਘ ਆ ਉਹਨੂੰ ਇਹਨਾਂ ਨੇ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ ਜੋ ਕਿ ਆਪਣੇ ਕਰੈਕਟਰ ਪਰ ਬੜੀ ਸੱਚਾ ਸੁੱਚਾ ਸੀ ਜਿਹਨੂੰ ਆਪਣੇ ਤੇ ਪੂਰਾ ਵਿਸ਼ਵਾਸ ਸੀ ਉਸੀ ਗੁਰੂ ਸਾਹਿਬ ਤੇ ਭਰੋਸਾ ਸੀ ਉਹਨੇ ਕਿਹਾ ਵੀ ਮੈਂ ਬਿਲਕੁਲ ਇਹੋ ਜਿਹਾ ਕੋਈ ਤੁਸੀਂ ਮੈਨੂੰ ਬਲੈਕਮੇਲਿੰਗ ਨਾ ਕਰੋ ਔਰ ਉਹਨਾਂ ਨੇ ਸਾਡੇ ਕੋਲ ਸਾਹਮਣੇ ਆ ਕੇ ਸ਼ਿਕਾਇਤ ਕੀਤੀ ਉਹਨੇ ਦੱਸਿਆ ਕਿ ਇਦਾਂ ਦਾ ਇੱਕ ਵਰਨ ਕਪੂਰ ਅਤੇ ਅਨਿਲ ਔਰ ਅਮਰਿੰਦਰ ਉਹਨਾਂ ਦੇ ਨਾਲ ਇਹਨਾਂ ਨੇ ਬਲੈਕਮੇਲ ਕਰਦੇ ਨੇ ਵੀਡੀਓ ਬਣਾ ਕੇ ਸੈਂਡ ਕਰਦੇ ਉਹਨਾਂ ਨੂੰ ਉਹਦੇ ਤੇ ਉਹ ਬੋਲਦੀਆਂ ਨੇ ਵੀ ਤੁਸੀਂ ਮੈਨੂੰ ਆਹ ਕੀਤਾ ਜੇ ਕੀਤਾ ਇਸ ਤਰ੍ਹਾਂ ਦੀ ਕਰਕੇ ਉਹਨੂੰ ਵਰਕਰ ਕੋ ਪੈਸੇ ਉਹਨਾਂ ਕੋ 10 ਲੱਖ ਰੁਪਏ ਦੀ ਉਹਨਾਂ ਨੇ ਡਿਮਾਂਡ ਕੀਤੀ ਸੀ ਕਿ ਤੁਸੀਂ ਸਾਨੂੰ 10 ਲੱਖ ਰੁਪਏ ਦਿਓ ਨਹੀਂ ਤਾਂ ਤੁਹਾਨੂੰ ਵਾਇਰਲ ਕਰ ਦੇ ਨਹੀਂ ਪ੍ਰੈਸ ਨੂੰ ਦਵਾਵਾਂਗੇ ਨਹੀਂ ਇਹ ਕਰਾਂਗੇ ਜਿਹਦੇ ਸਬੰਧ ਵਿੱਚ ਉਹਨਾਂ ਦੇ ਇਹ ਇਨਫਾਰਮੇਸ਼ਨ ਸਾਡੇ ਐਸ.ਆਈ. ਗੁਰਚਰਨ ਸਿੰਘ ਦੇ ਪਾਸ ਆਈ ਸੀ ਥਾਣਾ ਮਕਬੂਲਪੁਰਾ ਜੋ ਉਹਨਾਂ ਨੇ ਉਹਦੇ ਤੇ ਮੁਕਦਮਾ ਨੰਬਰ 93 ਡੇਟਡ 30/3/25 ਅੰਡਰ ਸੈਕਸ਼ਨ 308 2 62 352 2 3 68 ਹਵਲਿਕ 2 111 ਬੀ ਐਨ ਐਸ थाना ਮਕਬੂਲਪੁਰਾ ਬੀ ਐਨ ਐਸ ਨੇ ਤਾਰਾ ਤਾਰ ਮਕਦਮਾ ਦਰਜ ਕੀਤਾ ਗਿਆ ਸੀ ਜਿਹਦੇ ਤਹਿਤ ਵਰਨ ਕਪੂਰ ਪੁੱਤਰ ਸ਼ਤੀਸ਼ ਕਪੂਰ ਮਕਾਨ ਨੰਬਰ ਐਫ 6 ਡਾਇਮੰਡ ਗੋਲਨ ਮੈਲ ਜੀਟੀ ਰੋਡ ਸ਼ਿਆੜਾ ਜਿਸ ਨੂੰ 30 ਤਿੰਨ ਨੂੰ ਗ੍ਰਿਫਤਾਰ ਕੀਤਾ ਗਿਆ ਅਨਿਲ ਉਰਫ ਅਮਰਿੰਦਰ ਸਿੰਘ ਪੁੱਤਰ ਜੈਪ ਸਿੰਘ ਜਿਨ੍ਹਾਂ ਨੂੰ 31 ਤਿੰਨ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਇਹਨਾਂ ਦੇ ਨਾਲ ਤਿੰਨ ਲੜਕੀਆਂ ਨੇ ਇੱਕ ਪੂਜਾ ਕੁਲਵਿੰਦਰ ਤੇ ਮੋਨਿਕਾ ਜੋ ਇਹ ਤਿੰਨੇ ਲੜਕੀਆਂ ਜਿਹੜੀਆਂ ਨੇ ਉਹ ਵੀ ਇਹਨਾਂ ਦੇ ਨਾਲ ਸਾਜ਼ਿਸ਼ ਰੜਕੇ ਲੋਕਾਂ ਦੇ ਕੋਲ ਜਿਹੜੀਆਂ ਬਲੈਕਮੇਲਿੰਗ ਕਰਕੇ ਲੋਕਾਂ ਨੂੰ ਠੱਗੀ ਮਾਰਦੀਆਂ ਨੇ ਪੈਸੇ ਵਸੂਲਦੀਆਂ ਨੇ ਜੋ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਵਰਨ ਕਪੂਰ ਦਾ ਜਿਹੜਾ ਵਾ ਰਿਮਾਂਡ ਲਿਆ ਗਿਆ ਸੀ ਜੋ ਅੱਜ ਦੁਬਾਰਾ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ ਇਸ ਗਰੋਹ ਦੇ ਨਾਲ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਕੋਲ ਨਾ ਤਾਂ ਇਹਨਾਂ ਨੂੰ ਕੋਈ ਸ਼ਿਵ ਸੈਨਾ ਨੇ ਵੀ ਬਾਹਰ ਕੱਢਿਆ ਹੋਇਆ ਹੈ ਇਹਨਾਂ ਕੋਲ ਕੋਈ ਵੀ ਪ੍ਰੈਸ ਦਾ ਜਿਹੜਾ ਵਾ ਜੈਲੋ ਕਾਰਡ ਨਹੀਂ ਹੈਗਾ ਸਿਰਫ ਲੋਕਾਂ ਨੂੰ ਆਪਣੇ ਆਪ ਨੂੰ ਪ੍ਰੈਸ ਅੱਲੇ ਦੱਸ ਕੇ ਦੂਜੇ ਦੱਸ ਕੇ ਤੇ ਬਲੈਕਮੇਲਿੰਗ ਕਰਦੇ ਆ ਜਿਹਦੇ ਨਾਲ ਲੋਕਾਂ ਦੇ ਵਿੱਚ ਅੱਜ ਬਹੁਤ ਸਾਰੇ ਸ਼ਹਿਰ ਨੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕੀਤਾ ਵਾ ਸਾਨੂੰ ਬਹੁਤ ਸਾਰੇ ਫੋਨ ਲੋਕਾਂ ਨੇ ਕੀਤੇ ਇਹ ਬਹੁਤ ਵੱਡਾ ਗੰਦ ਸ਼ਹਿਰ ਜਿਹੜਾ ਤੁਸੀਂ ਮਕਾਇਆ ਵਾ ਜਿਹਦੇ ਨਾਲ ਅੱਜ ਮੁਕਦਮਾ ਦਰਜ ਕਰਕੇ ਤੇ ਕੋਰਟ 'ਚ ਪੇਸ਼ ਕਰਕੇ ਇਹਨਾਂ ਨੂੰ ਅੱਗੇ ਹੋਰ ਵੀ ਜਿਹੜੇ ਬਾਕੀ ਰਹਿੰਦੇ ਦੋਸ਼ੀ ਉਹਨਾਂ ਨੂੰ ਜਲਦੀ ਗ੍ਰਿਫਤਾਰੀ ਬ੍ਰਾਂਮੀ ਕੀ ਕੀ ਹੋਈ ਇਹਨਾਂ ਨੇ ਜੀ ਜਿਹੜੇ ਕੁਛ ਪੈਸੇ ਆ ਉਹਦੇ ਨਾਲ ਕੁਛ ਇਹਨਾਂ ਨੇ ਆਪਣੀਆਂ ਜਿਹੜੀਆਂ ਲਹਿਨ ਦੇ ਦੀਆਂ ਜ਼ਿੰਮੇਵਾਰੀਆਂ ਦਿੱਤੀਆਂ ਨੇ ਠੀਕ ਹੈ ਜੀ ਕੁਝ ਇਹਨਾਂ ਦੇ ਬੈਂਕ ਦੇ ਵਿੱਚੋਂ ਜਿਹਦੇ ਸਾਰੇ ਪ੍ਰੋਸੈਸ ਚੱਲ ਰਿਹਾ ਵਾ ਔਰ ਬਾਕੀ ਕੁਝ ਲੜਕੀਆਂ ਜਿਹੜੀਆਂ ਨੇ ਗ੍ਰਿਫਤਾਰ ਕਰਨ ਵਾਲੀਆਂ ਨੇ ਜਿਹੜੀਆਂ ਜਿਨ੍ਹਾਂ ਨੇ ਆਪਣੇ ਆਪ ਨੂੰ ਖੱਬੇ ਖੱਬ ਸੱਜੇ ਕਮਾਇਆ ਵ ਜਿਹੜੀਆਂ ਸਾਡੇ 1 2 ਲੜਕੀਆਂ ਜਿਹੜੀਆਂ ਆਊਟ ਆਫ ਡਿਸਟ੍ਰਿਕਟ ਨੇ ਸਰ ਉਹ ਕੀ ਲੜਕੀਆਂ ਇਹਨਾਂ ਨੇ ਹਾਇਰ ਕੀਤੀਆਂ ਸੀ ਕਿ ਉਹ ਵੀ ਇਸ ਗੈਂਗ ਦਾ 파ਰਟੀ ਕੀ ਚਿਕਨ ਉਹ ਇਹਨਾਂ ਦੇ ਨਾਲ ਸਾਥੀ ਸੀ ਇਹਨਾਂ ਨੇ ਉਹ ਇਹ ਸਾਰੀਆਂ ਇਹਨਾਂ ਨੇ ਲੜਕੀਆਂ ਸੀ ਜਿਨ੍ਹਾਂ ਨੂੰ ਨਾਲ ਇਹਨਾਂ ਨੇ ਆਪਣੇ ਨਾਲ ਮਲਾਇਆ ਹੋਇਆ ਸੀ ਜਿੱਥੇ ਲੋੜ ਪੈਂਦੀ ਸੀ ਉਹਨੂੰ ਭੇਜਦੀ ਸੀ ਭੇਜ ਕੇ ਉਹਨਾਂ ਨੂੰ ਅੱਗੇ ਪਹਿਲਾਂ ਬੰਦੇ ਨੂੰ ਕੁਝ ਬੰਦੇ ਤੇ ਆਪਣੇ ਉਹਨਾਂ ਨੂੰ ਨਾਲ ਚਲਾ ਲਈਦੇ ਸਨ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਕਰਕੇ ਉਹਨਾਂ ਨੂੰ ਬਲੈਕਮੇਲ ਕਰਦੇ। ਤੇ ਜਿਹੜੇ ਆਪਣੇ ਘਰੇਡੇ ਹੋਏ ਆਡੈਂਟ ਦੇ ਦਿੱਤੇ ਹੋਏ ਇਹਨਾਂ ਨੇ। ਇਹ ਵੀ ਗੱਲ ਸਾਹਮਣੇ ਆਈ ਆ ਲੇਕਿਨ ਤਫਤੀਸ਼ ਦਾ ਪਾਰਟ ਆ ਕਿ ਇਹਨਾਂ ਨੇ ਕੋਈ ਜਿਹੜੇ ਹੋਟਲਾਂ ਦੇ ਨਾਲ ਲਿੰਕ ਵੀ ਕੀਤੇ ਹੋਏ ਨੇ ਜਿੱਥੇ ਉਹਨਾਂ ਨੂੰ ਭੇਜਦੇ। ਉਹਨਾਂ ਦਾ ਫੋਨ ਵੀ ਪ੍ਰਾਪਤ ਹੋਇਆ ਇਹਨਾਂ ਦਾ ਫੋਨ ਪ੍ਰਾਪਤ ਹੋਇਆ। ਹਾਂਜੀ ਫੋਨ ਬਰਾਮਦ ਹੋਇਆ ਜੀ ਫੋਨ ਦੇ ਵਿੱਚ ਹੀ ਕਾਫੀ ਮਸਾਲਾ ਜੀ ਜਿਹੜਾ ਇਹਨੂੰ ਅਸੀਂ ਜਿਹੜਾ ਭੇਜਿਆ। ਮੀਡੀਆ ਸਮਝ ਰੱਖੋਗੇ। ਨੇ ਜੋ ਐਸੇ ਸਡਨ ਇਨਵੈਸਟੀਗੇਸ਼ਨ ਦਾ 파ਟ ਆ ਉਹ ਕੋਰਟ ਕੋਰਟ ਦੇ ਅਗੇ ਰੱਖਿਆ ਪਰ ਲੱਗਦਾ ਹੈ ਕਿ ਕਈ ਬੰਦੇ ਕਬੂ ਹਾਸਲ ਹੋ ਗਏ ਜਦੋਂ ਵੇਖੋ ਜੀ ਤੁਹਾਡੇ ਰਾਈ ਲੋਕਾਂ ਨੂੰ ਪਤਾ ਲੱਗੇਗਾ ਤੇ ਬਹੁਤ ਸਾਰੇ ਲੋਕ ਸਾਹਮਣੇ ਆਉਣਗੇ ਅੱਛਾ ਕੁਝ ਆਪਤੀ ਜਿਹੜੇ ਇਹ ਚੀਜ਼ਾਂ ਜਿਹੜੀਆਂ ਇਨਵੈਸਟੀਗੇਸ਼ਨ ਦਾ 파ਟ ਆ ਨਹੀਂ ਕੋਈ ਵੀਡੀਓ ਤੁਹਾਨੂੰ ਬਰਾਮਦ ਹੋਈਆਂ ਕੁਝ ਥਾਂਾਂ ਦੀ ਵੀਡੀਓ ਹਾਂਜੀ ਜੀ ਇਹਨਾਂ ਦਾ ਰਿਮਾਂਡ ਜਿਹੜਾ ਲਿਆ ਗਿਆ ਸਾਰੀਆਂ ਵੀਡੀਓ ਦੱਸ ਕੇ ਫੇਰ ਹੀ ਲਿਆ ਗਿਆ ਇਹਨਾਂ ਦੇ ਗੈਂਗਸਟਰ ਜਿਹੜਾ ਧਾਰਾ 111 ਬੀ ਐਨ ਐਸ ਹੈ ਉਹ ਨੇ ਜਿੰਨਾ ਬੰਦਿਆਂ ਦੇਤੇ ਪਹਿਲਾ ਮੁਕਦਮੇ ਦਰਜ ਹੋਣ ਇਹ ਕ੍ਰਾਈਮ ਕਰਦੇ ਹਣ ਬਾਰ-ਬਾਰ ਉਨਾਂ ਦੇ 111 ਬੀ ਐਨਐਸ ਲੱਗਦੀ ਹੈ ਇਹਨਾਂ ਦੇ ਪਹਿਲਾਂ ਵੀ ਪਰਚੇ ਦਰਜ ਸਤਾ ਕੁਮਾਰ ਕਰਦੇ ਸੀ ਹਾਂ ਸਰ ਇਹ ਮੈਂ ਆਪ ਦੇ ਮਾਦੇਮ ਰਹਿ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਬਿਲਕੁਲ ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਤੁਹਾਡੇ ਕਿਸੇ ਝਿਜਕੰਦੀ ਲੋੜ ਨਹੀਂ ਤੁਸੀਂ ਆਪ ਸਾਡੇ ਪੁਲਿਸ ਤੱਕ ਅਪਰੋਚ ਕਰੋ ਸੀਨੀਅਰ ਅਫਸਰਾਂ ਨੂੰ ਦੱਸੋ ਤੁਹਾਨੂੰ ਹਰ ਤਰ੍ਹਾਂ ਦੀ ਮਦਦ ਕੀਤੀ ਜਾਊ ਜਿਹੜੇ ਇਹੋ ਜਿਹੇ ਬਲੈਕਮੇਲਰ ਨੇ ਆ ਉਹਨਾਂ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਭਜਾਇਆ ਜਾਊ ਕਿਸੇ ਨੂੰ ਇਹ ਹੀ ਡਰਨ ਦੀ ਲੋੜ ਨਹੀਂ ਕਿ ਉਹਨਾਂ ਦੀ ਬਦਨਾਮੀ ਹੋਏਗੀ ਜਿਹੜਾ ਕੋਈ ਸਾਨੂੰ ਇਨਫੋਰਮੇਸ਼ਨ ਦਾ ਉਹਦਾ ਨਾਮ ਵੀ ਗੁੱਪਤ ਰੱਖਿਆ ਜਾਏਗਾ ਕਿਸ ਤਰੀਕੇ ਨਾਲ ਕਾਲੀ ਕਾਲ ਕਰਦੀ ਸੀ ਕੀ ਕਰਦੀਆਂ ਕੁੜੀਆਂ ਇਦਾਂ ਜਿਵੇਂ ਮੂੰਹ ਬੰਨ ਲੈਂਦੀਆਂ ਸੀ ਮੂੰਹ ਬੰਨ ਕੇ ਵੀਡੀਓ ਬਣਾਉਂਦੀਆਂ ਸੀ ਮੂੰਹ ਬਣਾ ਕੇ ਉਹਦਾ ਨਾਮ ਲੈਂਦੀਆਂ ਸੀ ਤੁਸੀਂ ਮੇਰਾ ਨਾਮ ਆ ਕੀਤਾ ਤੁਸੀਂ ਮੈਨੂੰ ਇੱਥੇ ਉਹ ਬੁਲਾਇਆ ਉਹ ਕੀਤਾ ਜੀ ਮੈਂ ਤਾਂ ਮਕਦਮਾ ਦਰਜ ਕਰਾ ਦਾਂਗੀ ਰੇਪ ਦਾ ਜਾਂ ਹੋਰ ਇਸ ਤਰ੍ਹਾਂ ਦੇ ਕਰਦੇ ਸੀ ਵੀਡੀਓ ਕਾਲਿੰਗ ਦੇ ਉੱਪਰ ਕਰਦੀ ਸੀ ਵੀਡੀਓ ਵੀਡੀਓ ਕਾਲਿੰਗ ਕਰਦੇ ਇਹ ਨੰਬਰ ਲੈਂਦੇ ਸੀ ਵੇਖੋ ਜੀ ਇਹ ਇਹ ਆਪਣੇ ਆਪ ਨੂੰ ਇਹ ਇੱਕ ਬੰਦਾ ਆਪਣੇ ਆਪ ਨੂੰ ਸ਼ਿਵ ਸੈਨਾ ਦਾ ਲੀਡਰ ਦੱਸਦਾ ਇੱਕ ਪ੍ਰੈਸਟੇ ਵੀ ਦੱਸਦੇ ਆ ਇਹ ਕੋਈ ਸ਼ਹੀਦ ਭਗਤ ਸਿੰਘ ਦੇ ਨਾਲ ਵੀ ਆਪਣੇ ਕੋਈ ਪ੍ਰੈਸ